ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਨੂੰ ਦੇਖੋ ਜੀ ਛੋਟੇ ਬੱਚਿਆਂ ਦੇ ਕੱਪੜੇ ਬਣਾਉਣੇ ਸਿਖਾਉਂਦੇ ਆ, ਜਿਵੇਂ ਕਿ ਜ਼ੀਰੋ ਸਾਈਜ਼ ਦੇ ਕੱਪੜੇ ਹੁੰਦੇ ਆ, ਕਈ ਵਾਰ ਕੀ ਆਪਾਂ ਨੂੰ ਮਿਲਦੇ ਵੀ ਨਹੀਂ, ਉਹ ਵਾਲੇ ਸੂਟ, inner suit ਦੇਖੋ ਜੀ ਪਜਾਮੀ ਦੇ ਨਾਲ ਆਪਾਂ ਤੁਹਾਨੂੰ ਬਣਾਉਣੇ ਸਿਖਾ ਰਹੇ ਹਾਂਗੇ। ਆਪਣੇ ਕੋਲੇ ਹੈਗਾ ਜੀ ਇਹ ਗਰਮ ਕੱਪੜਾ, ਸਰਦੀਆਂ ਵਾਲਾ ਗਰਮ ਕੱਪੜਾ। ਦੇਖੋ ਅੰਦਰ ਇਹਦੇ ਬੂਰ ਹੈ, ਗੋਲ ਇਹ ਕੱਪੜਾ ਹੁੰਦਾ ਜੀ, ਦੋਨਾਂ ਪਾਸੋਂ ਇਹ ਬੰਦ ਸਾਈਡਾਂ ਨੇ ਦੇਖੋ ਇਹਨਾਂ ਦੀਆਂ। ਇਹ ਆਪਾਂ ਜਦੋਂ ਵੀ ਦੁਕਾਨ ਤੋਂ ਖਰੀਦਣਾ, ਆਪਾਂ ਲੰਬਾਈ ਦੇ ਹਿਸਾਬ ਨਾਲ ਖਰੀਦ ਸਕਦੇ ਹਾਂ ਕਿ ਆਪਾਂ ਨੂੰ ਕਿੰਨਾ ਲੰਬਾ ਚਾਹੀਦਾ। ਆਪਣੇ ਕੋਲੇ ਦੇਖੋ ਬਾਰਾਂ ਕੁ ਇੰਚ ਇਹ ਕੱਪੜਾ ਹੈ, ਇਕੱਤੀ ਬੱਤੀ ਕੁ ਇੰਚ ਇਹਦੀ ਚੌੜਾਈ ਹੈ ਅਤੇ ਆਪਾਂ ਇਹਦੇ ਵਿੱਚੋਂ ਤੁਹਾਨੂੰ ਪੂਰਾ ਸੂਟ ਬਣਾ ਕੇ ਦਿਖਾਵਾਂਗੇ, ਛੋਟੇ ਬੱਚੇ ਦਾ ਸੂਟ, ਯਾਨੀ ਕਿ ਯਾਨੀ ਇਨਰ ਅਤੇ ਨਾਲ ਪਜਾਮੀ। ਦੇਖੋ ਜੀ ਪੂਰੀਆਂ ਬਾਹਾਂ ਦਾ ਕਮੀਜ਼ ਬਣਾਵਾਂਗੇ ਅਤੇ ਸਭ ਤੋਂ ਪਹਿਲਾਂ ਦੇਖੋ ਜਿੱਧਰ ਬੰਦ ਸਾਈਡ ਹੈ ਉਹਨੂੰ ਫੋਲਡ ਕਰਕੇ ਆਪਾਂ ਬਣਾ ਰਹੇ ਹਾਂ ਪਜਾਮੀ। ਪਜਾਮੀ ਦੇਖੋ ਜੀ ਆਪਾਂ ਜਿਹੜੀ ਲੈਤੀ ਹੈ, ਇਹਨੂੰ ਡਬਲ ਫੋਲਡ ਜਦੋਂ ਕੀਤਾ ਸੀ, ਇਹਦੀ ਚੌੜਾਈ ਹੈਗੀ ਹੈ ਛੇ ਇੰਚ ਫੋਲਡ ਕਰਨ ਤੋਂ ਬਾਅਦ। ਉਸ ਤੋਂ ਬਾਅਦ ਦੇਖੋ ਜੀ ਅੱਠ ਇੰਚ ਆਪਾਂ ਇਹਦੀ ਝੋਲੀ ਲਵਾਂਗੇ, ਕਿਉਂਕਿ ਉੱਤੋਂ ਫੋਲਡ ਵੀ ਹੋਊਗਾ। ਅੱਜ ਕੱਲ੍ਹ ਬੱਚਿਆਂ ਨੇ ਜਿਵੇਂ ਆਪਾਂ ਡਾਈਪਰ ਵਗੈਰਾ ਲਾ ਦਿੰਦੇ ਹਾਂ, ਟਾਈਟ ਝੋਲੀ ਹੁੰਦੀ ਹੈ, ਫਿਰ ਔਖਾ ਹੋ ਜਾਂਦਾ। ਇਸ ਕਰਕੇ ਆਪਾਂ ਥੋੜ੍ਹੀ ਜਿਹੀ ਝੋਲੀ ਇਹਦੀ ਵਧਾ ਕੇ ਲੈਤੀ ਹੈ। ਤਿੰਨ ਇੰਚ ਦੇਖੋ ਜੀ ਆਪਾਂ ਸਾਢੇ ਤਿੰਨ ਇੰਚ, ਚਾਰ ਇੰਚ ਮੂਹਰੀ ਦਾ ਛੱਡ ਦੇਣਾ ਇਸ ਤਰ੍ਹਾਂ, ਜਿਵੇਂ ਆਪਾਂ ਚਾਰ ਇੰਚ ਛੱਡਤਾ। ਉਸ ਤੋਂ ਬਾਅਦ ਦੇਖੋ ਜੀ ਆਪਾਂ ਜਿੱਥੇ ਗਲਾਈ ਦੇਣੀ ਆ ਉੱਥੇ ਗਲਾਈ ਤੱਕ ਇਸ ਤਰ੍ਹਾਂ ਹੀ ਕਰਕੇ ਅਤੇ ਉਸ ਤੋਂ ਬਾਅਦ ਇੱਕ ਇੰਚ ਆਪਾਂ ਅੰਦਰ ਨੂੰ ਕਰਕੇ ਅਤੇ ਫਿਰ ਆਪਾਂ ਦੇਖੋ ਜੀ ਇਹਦੀ ਗਲਾਈ ਪਾਉਣੀ ਹੈ। ਨੀਚੋਂ ਮੂਹਰੀ ਛੱਡ ਕੇ ਉਸ ਤੋਂ ਬਾਅਦ ਦੇਖੋ ਜੀ ਨਿਸ਼ਾਨ ਲਾਉਣਾ ਝੋਲੀ ਤੱਕ, ਝੋਲੀ ਦੀ ਅੰਦਰੋਂ ਇੱਕ ਇੰਚ ਅੰਦਰ ਨੂੰ ਛੱਡ ਕੇ ਅਤੇ ਫਿਰ ਆਪਾਂ ਇਹਦੀ ਗਲਾਈ ਦੇਣੀ ਹੈ। ਥੋੜ੍ਹੀ ਹਲਕੀ ਜਿਹੀ ਗਲਾਈ ਦੇਣ ਤੋਂ ਬਾਅਦ ਦੇਖੋ ਆਪਾਂ ਇਸ ਤਰ੍ਹਾਂ ਹੀ ਕੱਟ ਲੈਣਾ। ਇਹ ਆਪਣੇ ਕੋਲ ਇੱਕ ਪਜਾਮੀ ਬਣ ਕੇ ਤਿਆਰ ਹੋ ਗਈ। ਦੇਖੋ ਜੀ ਜੇ ਆਪਾਂ ਜ਼ਿਆਦਾ ਪਜਾਮੀਆਂ ਬਣਾ ਰਹੇ ਹਾਂ ਤਾਂ ਇੱਕ ਪਜਾਮੀ ਦੀ ਆਪਾਂ ਕੱਟ ਕੇ ਕਟਿੰਗ ਦੂਸਰੇ ਕੱਪੜੇ ਨੂੰ ਇਸ ਤਰ੍ਹਾਂ ਹੀ ਫੋਲਡ ਕਰਦੇ ਜਾਵਾਂਗੇ ਅਤੇ ਪਜਾਮੀ ਉੱਤੇ ਪਜਾਮੀ ਧਰ ਕੇ ਆਪਾਂ ਇਸ ਤਰ੍ਹਾਂ ਕਿੰਨੀਆਂ ਸਾਰੀਆਂ ਪਜਾਮੀਆਂ ਐਂ ਕੱਟ ਸਕਦੇ ਹਾਂ। ਇੱਕ ਪਜਾਮੀ ਆਪਾਂ ਕੱਟ ਲਈ ਅਤੇ ਹੁਣ ਆਪਾਂ ਬਣਾ ਰਹੇ ਹਾਂ ਜੀ ਬੱਚੇ ਦਾ ਉੱਪਰਲੀ ਪੂਰੀਆਂ ਬਾਹਾਂ ਵਾਲੀ ਬਨੈਣ। ਦੇਖੋ ਆਪਾਂ ਲੈਤਾ ਜੀ ਦਸ ਇੰਚ ਕੱਪੜਾ। ਕਈ ਵਾਰ ਬੱਚਾ ਆਪਣਾ ਹੈਲਦੀ ਹੁੰਦਾ, ਉਸ ਹਿਸਾਬ ਨਾਲ ਆਪਾਂ ਵੱਧ ਘੱਟ ਚੌੜਾਈ ਇਹਦੀ ਕਰ ਸਕਦੇ ਹਾਂ। ਜਿਵੇਂ ਨਾਰਮਲ ਆਮ ਛੋਟੇ ਬੱਚੇ, ਜਿਵੇਂ ਦੇਖੋ ਦੋ ਕੁ ਮਹੀਨਿਆਂ ਦਾ ਬੱਚਾ ਹੁੰਦਾ ਜੀ, ਆਪਾਂ ਉਹਦਾ ਸੂਟ ਬਣਾ ਰਹੇ ਹਾਂ ਅਤੇ ਆਪਾਂ ਦਸ ਇੰਚ ਇਹਦੀ ਚੌੜਾਈ ਲੈਤੀ ਹੈ, ਗਿਆਰਾਂ ਕੁ ਇੰਚ ਇਹਦੀ ਲੰਬਾਈ ਹੈ। ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਸਭ ਤੋਂ ਪਹਿਲਾਂ ਦੇਖੋ ਜੀ ਵੱਧ ਘੱਟ ਸੀ ਮਾੜਾ ਜਿਹਾ ਮੈਂ ਹਲਕਾ ਜਿਹਾ ਸੈੱਟ ਕਰਤਾ। ਡਬਲ ਫੋਲਡ ਕਰਨ ਤੋਂ ਬਾਅਦ ਆਪਾਂ ਇਹਦਾ ਤੀਰਾ ਲੈਣਾ ਹੈਗਾ। ਤੀਰਾ ਦੇਖੋ ਜੀ ਸਾਢੇ ਕੁ ਚਾਰ ਇੰਚ ਤੀਰਾ ਬਹੁਤ ਹੈਗਾ। ਸਾਢੇ ਕੁ ਚਾਰ ਇੰਚ ਤੀਰਾ ਲੈ ਕੇ ਚਾਰ ਇੰਚ ਵੀ ਲੈ ਸਕਦੇ ਹਾਂ ਬੱਚਾ, ਬਾਕੀ ਦੇਖੋ ਆਪਾਂ ਥੋੜ੍ਹਾ ਮੋਟਾ ਵੱਧ ਘੱਟ ਤਾਂ ਬੱਚੇ ਦੇ ਹਿਸਾਬ ਨਾਲ ਕਰ ਸਕਦੇ ਹੁੰਦੇ ਹਾਂ ਜੀ। ਪੰਜ ਇੰਚ ਜਿਹੜਾ ਲੈਤਾ ਆਪਾਂ, ਇਹ ਲੈਤੀ ਹੈ ਜੀ ਬਾਂਹ। ਇੱਥੋਂ ਆਪਾਂ ਕਾਟ ਪਾਵਾਂਗੇ ਬਾਂਹ ਕੋਲੋਂ। ਅਤੇ ਦੇਖੋ ਜੀ ਆਪਾਂ ਬਾਜ਼ਾਰ ਦੇ ਵਿੱਚੋਂ ਸੂਟ ਲੈ ਕੇ ਆਉਂਦੇ ਹਾਂ, ਕਿੰਨੇ ਸਾਰੇ ਆਪਾਂ ਨੂੰ ਮਹਿੰਗੇ ਪੈਂਦੇ ਨੇ, ਘਰ ਵਿੱਚ ਜਮਾਂ ਸਸਤੇ 'ਚ ਹੀ ਸੂਟ ਬਣ ਕੇ ਤਿਆਰ ਹੋ ਜਾਊਗਾ।
ਕਾਟ ਪਾਉਣ ਤੋਂ ਬਾਅਦ ਦੇਖੋ ਜੀ ਸਿੰਗਲ ਸਿੰਗਲ ਪੀਸ ਕਰਾਂਗੇ। ਉਸ ਤੋਂ ਬਾਅਦ ਆਪਾਂ ਇਹਦਾ ਗਲਾ ਕੱਟਾਂਗੇ। ਗਲੇ ਦੀ ਜਿਹੜੀ ਉੱਪਰੋਂ ਚੌੜਾਈ ਕਰਨੀ ਹੈ ਆਪਾਂ, ਉਹ ਲੈਣੀ ਹੈ ਜੀ ਡੇਢ ਇੰਚ। ਜਿਹੜੀ ਥੱਲੋਂ ਲੰਬਾਈ ਲਵਾਂਗੇ, ਉਹ ਲਵਾਂਗੇ ਜੀ ਆਪਾਂ ਢਾਈ ਤੋਂ ਤਿੰਨ ਇੰਚ। ਉਸ ਤੋਂ ਬਾਅਦ ਦੇਖੋ ਜੀ ਐ ਆਪਾਂ ਚੌਰਸ ਬਾਕਸ ਬਣਾ ਕੇ ਉਸ ਤੋਂ ਬਾਅਦ ਇਹਨੂੰ ਆਪਾਂ ਹਲਕੀ ਜਿਹੀ ਗਲਾਈ ਦੇਤੀ ਖੂੰਜੇ ਕੋਲੋਂ। ਉਸ ਤੋਂ ਬਾਅਦ ਦੇਖੋ ਆਪਾਂ ਇਹਦੀ ਕਟਿੰਗ ਕਰ ਦਾਂਗੇ। ਜਿਹੜਾ ਬੈਕ ਵਾਲਾ ਇਹ ਹੋ ਗਿਆ ਆਪਣਾ ਫਰੰਟ ਵਾਲਾ ਗਲਾ, ਅਤੇ ਜਿਹੜਾ ਆਪਾਂ ਮਤਲਬ ਕਿ ਪਿਛਲਾ ਕਰਨਾ ਗਲਾ, ਉਹਦੀ ਚੌੜਾਈ ਤਾਂ ਰੱਖਾਂਗੇ ਜੀ ਆਪਾਂ ਉਨੀ ਅਤੇ ਉਹਦੀ ਆਪਾਂ ਡੂੰਘਾਈ ਕਰਾਂਗੇ ਇੱਕ ਇੰਚ ਦੀ, ਕਿਉਂਕਿ ਪਿੱਛੋਂ ਗਲੇ ਦੀ ਕਾਟ ਨਹੀਂ ਪੈਂਦੀ। ਮੂਹਰਲੇ ਮੂਹਰਲੇ ਗਲੇ ਦੀ ਆਪਾਂ ਕਾਟ ਪਾਈ ਹੈ, ਪਿੱਛੋਂ ਜਸਟ ਆਪਾਂ ਹਲਕੀ ਜਿਹੀ ਪਾਈ ਹੈ ਜੀ, ਅੱਧਾ ਇੰਚ ਲਾ ਲਓ, ਇੱਕ ਇੰਚ ਲਾ ਲਓ, ਬਸ ਇੰਨੀ। ਉਸ ਤੋਂ ਬਾਅਦ ਥੋੜ੍ਹੀ ਜਿਹੀ ਗਲਾਈ ਦੇ ਕੇ ਇਹਨੂੰ ਵੀ ਆਪਾਂ ਇਸ ਤਰ੍ਹਾਂ ਹੀ ਕਟਿੰਗ ਕਰ ਲਈ। ਇਹ ਆਪਾਂ ਇੰਨੀ ਕੁ ਆਪਣੀ ਦੇਖੋ ਜੀ ਕਾਟ ਪੈ ਗਈ। ਹੁਣ ਆਪਾਂ ਇਹ ਆਪਣਾ ਕਮੀਜ਼ ਆਪਣੇ ਬਣ ਗਏ, ਬਨੈਣ ਦਾ ਉੱਪਰਲੀ ਸਾਈਡ ਬਣ ਕੇ ਤਿਆਰ ਹੋ ਗਈ ਜੀ। ਹੁਣ ਆਪਾਂ ਪੂਰੀਆਂ ਬਾਹਾਂ ਦੀ ਬਨੈਣ ਬਣਾ ਰਹੇ ਹਾਂ, ਇਸ ਕਰਕੇ ਆਪਾਂ ਹੁਣ ਬਾਜੂ ਕੱਟਾਂਗੇ। ਬਾਜੂ ਦੀ ਲੈਂਥ ਲੈਣੀ ਹੈ ਆਪਾਂ ਸੱਤ ਇੰਚ। ਵੈਸੇ ਤੁਸੀਂ ਵੈਸੇ ਹੀ ਫੋਲਡ ਕਰਨਾ ਮੂਹਰੋਂ, ਦੇਖੋ ਜੀ ਤੁਸੀਂ ਅੱਠ ਇੰਚ ਲੈ ਸਕਦੇ ਹੋ, ਇੱਕ ਇੰਚ ਮੂਹਰੋਂ ਫੋਲਡ ਹੋ ਜੂਗੀ, ਅੱਧਾ ਕੁ ਇੰਚ ਮੋਢਿਆਂ ਦੀ ਕਾਟ 'ਚ ਆ ਜੂਗੀ। ਪਰ ਆਪਾਂ ਇਹ 'ਤੇ ਲਾਵਾਂਗੇ ਜੀ ਬਾਰਡਰ, ਜਿਵੇਂ ਕਿ ਬਾਜ਼ਾਰ ਵਾਲੇ ਸੂਟਾਂ ਦੇ ਦੇਖੋ ਆਪਾਂ ਲੈ ਕੇ ਆਉਂਦੇ ਹਾਂ ਬੱਚਿਆਂ ਦੇ inner suit, ਉਹ 'ਤੇ ਬਾਰਡਰ ਲੱਗੇ ਹੁੰਦੇ ਨੇ ਬਾਹਾਂ 'ਤੇ, ਪਜਾਮੀ 'ਤੇ ਅਤੇ ਘੇਰੇ 'ਤੇ ਵੀ। ਆਪਾਂ ਬਿਲਕੁਲ ਬਾਜ਼ਾਰ ਦੀ ਤਰ੍ਹਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ, ਬਾਜ਼ਾਰ 'ਚੋਂ ਲੈਣ ਦੀ ਲੋੜ ਨਹੀਂ ਪਊਗੀ। ਘਰ ਵਿੱਚ ਆਪਾਂ ਇਹ ਸੂਟ ਬਣਾਉਣਾ ਤੁਹਾਨੂੰ ਸਿਖਾਉਂਦੇ ਹਾਂ। ਆਸਾਨੀ ਦੇ ਨਾਲ ਹੀ ਤੁਸੀਂ ਆਪਣੇ ਬੱਚਿਆਂ ਦੇ ਦੇਖੋ ਜੀ inner suit ਬਣਾ ਕੇ ਇਸ ਤਰ੍ਹਾਂ ਤਿਆਰ ਕਰਕੇ ਪਾ ਸਕਦੇ ਹੋ। ਤੁਸੀਂ ਵੱਡੇ ਸੂਟ ਵੀ ਬਣਾ ਸਕਦੇ ਹੋ। ਦੇਖੋ ਜੀ ਆਪਾਂ ਇਹ ਛੋਟੇ ਬੱਚੇ ਦਾ ਸੂਟ ਬਣਾਉਂਦੇ ਹਾਂ, ਇਸੇ ਤਰ੍ਹਾਂ ਵੱਡੇ ਬੱਚਿਆਂ ਦੇ ਸੂਟ ਬਣਦੇ ਨੇਗੇ। ਆਪਾਂ ਤੁਹਾਨੂੰ ਉਹ ਵੀ ਬਣਾ ਕੇ ਦਿਖਾਵਾਂਗੇ। ਫਿਲਹਾਲ ਆਪਾਂ ਤੁਹਾਨੂੰ ਇਹ ਸਾਰਾ ਸੂਟ ਦੀ ਦੇਖੋ ਜੀ ਕਟਿੰਗ ਸਾਰੀ ਹੋ ਗਈ ਹੈ ਅਤੇ ਹੁਣ ਆਪਾਂ ਸਟੀਚਿੰਗ ਆਪਾਂ ਇਹਦੀ ਕਰਾਂਗੇ। ਸਟੀਚਿੰਗ ਵੀ ਆਪਾਂ ਤੁਹਾਨੂੰ ਕਰਨੀ ਦੱਸਦੇ ਹਾਂ ਕਿ ਆਪਾਂ ਇਹਨੂੰ ਕਿਵੇਂ ਸਟਿਚ ਕਰਨਾ ਹੈਗਾ। ਦੇਖੋ ਜਿਹੜਾ ਆਪਾਂ ਐਕਸਟਰਾ ਕੱਪੜਾ ਪਿਆ ਸੀ ਆਪਣੇ ਕੋਲੇ ਥੋੜ੍ਹਾ ਜਿਹਾ, ਇਹ ਆਪਾਂ ਰੱਖਿਆ ਸੀ ਬਾਰਡਰ ਲਾਉਣ ਵਾਸਤੇ। ਇਸ ਕੱਪੜੇ ਦੇ ਆਪਾਂ ਬਾਰਡਰ ਲਾਵਾਂਗੇ। ਦੇਖੋ ਜੀ ਆਪਾਂ ਸੱਤ ਕੁ ਇੰਚ ਦੇਖੋ ਜੀ ਇਹ ਫੋਲਡ ਕੱਪੜਾ ਕੀਤਾ। ਪਹਿਲਾਂ ਤਾਂ ਆਪਾਂ ਇਹਨੂੰ ਵੈਸੇ ਹੀ ਫੋਲਡ ਕੀਤ ਕਰਨਾ, ਡਬਲ ਬਾਰਡਰ ਲੱਗਦੇ ਹੁੰਦੇ ਨੇ ਹਮੇਸ਼ਾ ਆਪਾਂ ਕਿਸੇ ਵੀ ਸੂਟ 'ਤੇ ਲਾਈਏ। ਆਪਾਂ ਇਹਨੂੰ ਸਿੰਗਲ ਕਰਕੇ ਦੇਖੀਏ ਤਾਂ ਦੇਖੋ ਜੀ ਚੌਦਾਂ ਇੰਚ ਆਪਣੇ ਕੋਲੇ, ਡਬਲ ਫੋਲਡ ਕਰਾਂਗੇ ਤਾਂ ਆਪਣੇ ਕੋਲੇ ਸੱਤ ਇੰਚ ਆ ਗਿਆ। ਇੱਕ ਦੋਨੇ ਬਾਹਾਂ ਦਾ ਦੇ ਪਜਾਮੀ ਦੀ ਜਿਹੜੀ ਮੂਹਰੀ ਹੈ ਉਹਦਾ ਬਾਰਡਰ ਇਹ ਤਿਆਰ ਕੀਤਾ ਆਪਾਂ। ਇਹਦੇ ਉੱਤੇ ਆਪਾਂ ਇਸ ਤਰ੍ਹਾਂ ਹੀ ਬਾਰਡਰ ਲਗਾਵਾਂਗੇ ਨੀਚੇ ਵਾਲੀ ਸਾਈਡ 'ਤੇ। ਦੇਖੋ ਬਾਰਡਰ ਹਮੇਸ਼ਾ ਜਿੰਨੀ ਵੀ ਆਪਣੀ ਇਹਦੀ ਹੁੰਦੀ ਹੈ ਪਜਾਮੀ ਦੀ ਚੌੜਾਈ ਹੁੰਦੀ ਹੈ, ਮੂਹਰੀ ਹੁੰਦੀ ਹੈ, ਉਸ ਤੋਂ ਡੇਢ ਇੰਚ ਘਟਾ ਕੇ ਕੱਟਿਆ ਜਾਂਦਾ ਤਾਂ ਜੋ ਥੋੜ੍ਹਾ ਜਿਹਾ ਟਾਈਟ ਹੋ ਜੇ ਨੀਚੋਂ ਅਤੇ ਉੱਪਰੋਂ ਪਜਾਮੀ ਆਪਣੀ ਦੇਖੋ ਜੀ ਖੁੱਲ੍ਹੀ ਹੋ ਜੇ। ਵੈਸੇ ਵੀ ਇਹ ਕੱਪੜਾ ਹੁੰਦਾ ਜਿਹੜਾ ਇਹਦੇ ਵਿੱਚ ਸਟੈਚ ਹੁੰਦਾ, ਫਲਫਿੰਗ ਜਿਹਾ ਇਹ ਕੱਪੜਾ ਹੁੰਦਾ। ਅਤੇ ਵੈਸੇ ਵੀ ਦੇਖੋ ਜੀ ਥੋੜ੍ਹਾ ਮੋਟਾ ਨਾ ਆਪਾਂ ਘੱਟ ਵੀ ਰਹਿ ਜੇ ਤਾਂ ਵੀ ਫਲਫਿੰਗ ਹੋਣ ਦੇ ਨਾਤੇ 'ਤੇ ਇਹ ਸੂਟ ਸੈੱਟ ਆ ਜਾਂਦਾ ਹੁੰਦਾ ਹੈਗਾ।
ਵੈਸੇ ਆਪਾਂ ਇਹ ਖੁੱਲ੍ਹਾ ਡੁੱਲ੍ਹਾ ਸੂਟ ਕੱਟਿਆ ਹੈਗਾ ਪੂਰਾ। ਅਤੇ ਹੁਣ ਆਪਾਂ ਦੇਖੋ ਜੀ ਕਟਿੰਗ ਕਰਨ ਤੋਂ ਬਾਅਦ ਇਹ ਸੂਟ ਦੀ ਸਟਿਚਿੰਗ ਦੱਸਦੇ ਹਾਂ ਕਿ ਆਪਾਂ ਇਹਦੀ ਸਟਿਚਿੰਗ ਕਿਵੇਂ ਕਰਨੀ ਹੈ। ਲਓ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਪਜਾਮੇ ਦੀਆਂ ਝੋਲੀ ਦੀਆਂ ਸੀਨਾਂ ਸੀਣੀਆਂ ਨੇਗੀਆਂ। ਜਿਹੜੇ ਅੰਦਰਲੇ ਪਾਸੇ ਹੈ ਉਹ ਆਪਾਂ ਅੰਦਰ ਰੱਖੇ ਆ, ਸਿੱਧੇ ਪਾਸੇ ਆਪਾਂ ਅੰਦਰ ਰੱਖਣੇ ਆ, ਪੁੱਠੇ ਪਾਸੇ ਆਪਾਂ ਬਾਹਰ ਰੱਖਣੇ ਆ। ਇਸੇ ਤਰ੍ਹਾਂ ਆਪਾਂ ਉੱਪਰ ਦੀ ਉੱਪਰ ਦੋਨੇ ਪੀਸਾਂ ਨੂੰ ਧਰ ਕੇ ਆਪਾਂ ਝੋਲੀ ਦੀਆਂ ਸੀਨਾਂ ਲਾਵਾਂਗੇ ਦੋਨੇ ਸਾਈਡਾਂ ਦੀਆਂ। ਉੱਪਰੋਂ ਆਪਣੇ ਦੇਖੋ ਜੀ ਝੋਲੀ ਦੀਆਂ ਸੀਨਾਂ ਇਸ ਤਰ੍ਹਾਂ ਹੀ ਲੱਗ ਜਾਣਗੀਆਂ। ਉਸ ਤੋਂ ਬਾਅਦ ਫਿਰ ਆਪਾਂ ਜਿਹੜੀ ਮੂਹਰੀ ਹੈ, ਮੂਹਰੀ 'ਤੇ ਲਾਵਾਂਗੇ ਜੀ ਬਾਰਡਰ। ਲਓ ਜੀ, ਹੁਣ ਆਪਣੀ ਉੱਪਰੋਂ ਆਸਣ ਦੀਆਂ ਜਿਹੜੀਆਂ ਸੀਨਾਂ ਸੀ ਉਹ ਆਪਾਂ ਲਗਾਤੀਆਂ ਅਤੇ ਹੁਣ ਆਪਾਂ ਜਿਹੜੀ ਨੀਚੇ ਮੂਹਰੀ ਹੈ ਉਹ 'ਤੇ ਬਾਰਡਰ ਲਾਵਾਂਗੇ, ਜਿਹੜਾ ਕਿ ਆਪਾਂ ਕੱਟ ਕੇ ਰੱਖਿਆ ਹੋਇਆ। ਬਾਰਡਰ ਆਪਾਂ ਦੇਖੋ ਜੀ ਹਲਕੇ ਜਿਹੇ ਹੱਥ ਨਾਲ ਖਿੱਚ ਕੇ ਲਾਉਣਾ। ਇਹ ਆਪਣਾ ਘੱਟ ਮਤਲਬ ਕਿ ਕੱਟਿਆ ਹੁੰਦਾ ਬਾਰਡਰ, ਜਿਹੜਾ ਕਿ ਜਿੰਨੀ ਆਪਣੀ ਮੂਹਰੀ ਹੁੰਦੀ ਹੈ ਉਸ ਤੋਂ ਡੇਢ ਇੰਚ ਘਟਾ ਕੇ ਆਪਾਂ ਬਾਰਡਰ ਕੱਟਿਆ ਹੋਇਆ ਇਹ। ਅਤੇ ਇਸ ਤਰ੍ਹਾਂ ਦੇਖੋ ਇਹ ਆਪਾਂ ਹਲਕੇ ਜਿਹੇ ਹੱਥਾਂ ਨਾਲ ਖਿੱਚਾਂਗੇ ਅਤੇ ਉਸ ਤੋਂ ਬਾਅਦ ਆਪਾਂ ਲਾਸਟ 'ਤੇ ਦੇਖੋ ਜੀ ਐਂ ਬਰੋਬਰ ਕਰ ਲੈਣਾ ਕੱਪੜਾ, ਇੱਕੋ ਜਿੱਕਾ ਕੱਪੜਾ ਦੇਖੋ ਜੀ ਇਹ ਇਸ ਤਰ੍ਹਾਂ ਹੀ ਆ ਜਾਊਗਾ। ਨੀਚੇ ਵਾਲਾ ਕੱਪੜਾ ਢਿੱਲਾ ਹੋਊਗਾ ਅਤੇ ਉੱਪਰਲਾ ਕੱਪੜਾ ਜਿਹੜਾ ਆਪਾਂ ਬਾਰਡਰ ਲਾ ਰਹੇ ਹਾਂ ਉਹ ਖਿੱਚ ਕੇ ਲੱਗੂਗਾ ਹਲਕਾ ਜਿਹਾ। ਇਹਦੇ ਦੇਖੋ ਜੀ ਇਹ ਇਸ ਤਰ੍ਹਾਂ ਹੀ ਬਾਰਡਰ ਲਾ ਕੇ ਤਿਆਰ ਹੋ ਜਾਊਗਾ। ਦੋਨੇ ਮਤਲਬ ਕਿ ਆਪਾਂ ਮੂਹਰੀਆਂ 'ਤੇ ਬਾਰਡਰ ਲਾਵਾਂਗੇ। ਉਸ ਤੋਂ ਬਾਅਦ ਇਹਦੇ ਉੱਤੇ ਆਪਾਂ ਦੱਬਵੀਂ ਸੀਨ ਲਾਵਾਂਗੇ, ਜਿਹਨੂੰ ਬੈਠਵੀਂ ਸੀਨ ਵੀ ਆਪਾਂ ਕਹਿ ਦਿੰਦੇ ਹਾਂ। ਘਰ ਵਿੱਚ ਦੇਖੋ ਜੀ ਆਪਾਂ ਪੱਕੀਆਂ ਸੀਨਾਂ ਲਾ ਕੇ ਬੱਚੇ ਦਾ ਸੂਟ ਤਿਆਰ ਕਰ ਸਕਦੇ ਹਾਂ। ਬਾਜ਼ਾਰ ਵਾਲੇ ਕੱਪੜੇ ਆਪਾਂ ਖਰੀਦਦੇ ਹਾਂ, ਸੀਨਾਂ ਉਧੜਦੀਆਂ ਰਹਿੰਦੀਆਂ ਨੇਗੀਆਂ। ਘਰ ਵਿੱਚ ਦੇਖੋ ਆਪਾਂ ਡਬਲ ਡਬਲ ਸਿਲਾਈਆਂ ਕਰ ਸਕਦੇ ਹਾਂ ਆਪਣੇ ਹਿਸਾਬ ਨਾਲ। ਬੱਚਿਆਂ ਦੀ ਸਕਿਨ ਬਹੁਤ ਸੋਫਟ ਹੁੰਦੀ ਹੈ, ਇਸ ਕਰਕੇ ਦੇਖੋ ਜੀ ਸੋਫਟ ਜਿਹਾ ਆਪਣੇ ਕੋਲ ਇਹ ਕੱਪੜਾ ਹੈਗਾ। ਕੱਪੜਾ ਵੀ ਆਪਾਂ ਆਪਣੇ ਹਿਸਾਬ ਨਾਲ ਖਰੀਦ ਕੇ ਆਪਣੇ ਹਿਸਾਬ ਨਾਲ ਹੀ ਬਣਾ ਸਕਦੇ ਹਾਂ। ਦੇਖੋ ਆਪਾਂ ਖੁੱਲ੍ਹਾ ਡੁੱਲ੍ਹਾ ਆਪਣੇ ਹਿਸਾਬ ਨਾਲ ਬਣਾ ਸਕਦੇ ਹਾਂ, ਕੱਪੜਾ ਆਪਾਂ ਆਪਣੇ ਹਿਸਾਬ ਨਾਲ ਖਰੀਦ ਸਕਦੇ ਹਾਂ ਜੀ, ਸੋਫਟ ਤੋਂ ਸੋਫਟ ਕੱਪੜਾ, ਅਤੇ ਨਾਲੇ ਕਿਤੇ ਜ਼ਿਆਦਾ ਇਹ ਬਾਜ਼ਾਰ ਨਾਲੋਂ ਸਸਤਾ ਸੂਟ ਪੈਂਦਾ। ਬਾਜ਼ਾਰ ਵਿੱਚੋਂ ਦੇਖੋ ਜੀ ਉਹ ਸੂਟ ਲੈ ਕੇ ਆਉਂਦੇ ਹਾਂ ਆਪਾਂ, inner suit ਵੀ ਜਿਹੜੇ ਛੋਟੇ ਬੱਚਿਆਂ ਦੇ ਹੁੰਦੇ ਨੇ, ਕਮ ਸੇ ਕਮ ਉਹ ਵੀ ਸੌ ਸੌ ਰੁਪਏ ਦੇ ਸੂਟ ਮਿਲਦੇ ਆ। ਘਰ ਵਿੱਚ ਆਪਾਂ ਸੌ ਰੁਪਏ ਦਾ ਕੱਪੜਾ ਲਿਆ ਕੇ ਦੋ ਸੂਟ ਤਿਆਰ ਕਰ ਸਕਦੇ ਹਾਂ। ਦੇਖੋ ਆਮ ਤੌਰ 'ਤੇ ਹੌਜ਼ਰੀ ਵਾਲਾ ਕੱਪੜਾ ਅਤੇ ਵੈਸੇ ਵੀ ਇਹਨੂੰ ਤੁਲਵਾਂ ਕੱਪੜਾ ਵੀ ਆਪਾਂ ਕਹਿ ਦਿੰਦੇ ਹਾਂ, ਤੋਲ ਕੇ ਇਹ ਮਿਲਦਾ ਹੁੰਦਾ। ਲੈਂਥ ਇਹਦੀ ਜਿੰਨੀ ਵੀ ਆਪਾਂ ਲੈਣੀ ਹੁੰਦੀ ਹੈ ਉਸ ਹਿਸਾਬ ਨਾਲ ਆਪਾਂ ਇਹਦੀ ਬੱਚੇ ਦੇ ਸੂਟ ਦੀ ਆਪਾਂ ਜਿੰਨੀ ਲੈਂਥ ਤਿਆਰ ਕਰਨੀ ਹੈ, ਲੈਂਥ ਦੇ ਹਿਸਾਬ ਨਾਲ ਆਪਾਂ ਨੂੰ ਇਹ ਕੱਪੜਾ ਖਰੀਦਣਾ ਪੈਂਦਾ। ਅਤੇ ਜਿਹੜੀ ਆਪਾਂ ਦੇਖੋ ਜੀ ਇਹ ਕੱਪੜਾ ਸੀਨ ਵਾਸਤੇ ਸੂਈ ਲਗਾਈ ਹੈ, ਸੂਈ ਲਗਾਵਾਂਗੇ ਜੀ ਆਪਾਂ ਇਹਦੇ ਉੱਤੇ ਚੌਦਾਂ ਨੰਬਰ ਦੀ ਸੂਈ ਚੱਲਦੀ ਹੈ। ਜੇਕਰ ਤੁਸੀਂ ਹੱਥਾਂ ਵਾਲੀ ਮਸ਼ੀਨ ਹੈ, ਮੋਟਰ ਵਾਲੀ ਮਸ਼ੀਨ ਨਹੀਂ ਹੈਗੀ, ਤਾਂ ਤੁਸੀਂ ਗਿਆਰਾਂ ਨੰਬਰ ਦੀ ਸੂਈ ਇਹਦੇ ਉੱਤੇ ਚੜ੍ਹਾ ਸਕਦੇ ਹੋ।
ਵੀਡੀਓ ਤੁਸੀਂ ਪੂਰੀ ਦੇਖਣੀ ਹੈ ਜੀ, ਦੇਖੋ ਤਾਂ ਜੋ ਤੁਹਾਨੂੰ ਹਰ ਇੱਕ ਚੀਜ਼ ਦੀ ਕਟਾਈ ਦੀ ਅਤੇ ਸਿਲਾਈ ਦੀ ਪੂਰੀ ਸਮਝ ਆ ਸਕੇ। ਤੁਸੀਂ ਆਪਣਾ ਸੂਟ ਦੇਖੋ ਜੀ ਬੱਚੇ ਦਾ ਅਤੇ ਪੂਰਾ ਵਧੀਆ ਧਿਆਨ ਨਾਲ ਘਰੇ ਹੀ ਬਣਾ ਸਕੋ। ਦੇਖੋ ਮੂਹਰੀ ਦੀ ਸੀਨ ਆਪਾਂ ਹੁਣ ਇਸ ਤਰ੍ਹਾਂ ਬਾਰਡਰ ਲਾਉਣ ਤੋਂ ਬਾਅਦ ਆਪਾਂ ਇਹ ਦੇਖੋ ਜੀ ਜਿਹੜੀ ਰੇਪ ਸੀਨ ਲੱਗਦੀ ਹੁੰਦੀ ਆਪਾਂ ਉਹ ਵਾਲੀ ਸੀਨ ਲਗਾਤੀ ਨੀਚੇ ਤੋਂ। ਹੁਣ ਸਿੱਧੀ ਕਰਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਆਪਣੀ ਜਿਹੜੀ ਪਜਾਮੀ ਸੀ ਸਿਰਫ ਉੱਪਰੋਂ ਲਾਸਟਿਕ ਪਾਉਣ ਵਾਲੀ ਰਹਿ ਗਈ, ਨੀਚੋਂ ਜਿਹੜੀ ਆਪਣੀ ਪਜਾਮੀ ਸੀ ਜੀ ਸਾਰੀ ਤਿਆ ਬਣ ਕੇ ਤਿਆਰ ਹੋ ਗਈ ਹੈ। ਲਾਸਟਿਕ ਜਿਹੜੀ ਆਪਾਂ ਪਾਉਣੀ ਹੈ, ਦੇਖੋ ਪੰਜ ਕੁ ਇੰਚ ਦਾ ਡਬਲ ਕਰਕੇ ਮੈਂ ਲਾਸਟਿਕ ਲੈਤਾ, ਸਿੰਗਲ ਕਰੀਏ ਤਾਂ ਆਪਾਂ ਇਹ ਦਸ ਇੰਚ ਦਾ ਹੋ ਗਿਆ, ਡਬਲ ਕਰਨ ਤੋਂ ਬਾਅਦ ਇਹ ਪੰਜ ਇੰਚ ਦਾ ਹੋ ਗਿਆ ਜੀ। ਥੋੜ੍ਹਾ ਜਿਹਾ ਆਪਾਂ ਮਾਰਜਨ ਲਵਾਂਗੇ, ਥੋੜ੍ਹਾ ਜਿਹਾ ਵਧਾ ਕੇ ਕੱਟਾਂਗੇ ਤਾਂ ਜੋ ਉੱਪਰ ਦੀ ਉੱਪਰ ਧਰ ਕੇ ਲਾਸਟਿਕ 'ਤੇ ਆਪਾਂ ਪੰਜ ਚਾਰ ਸੀਨਾਂ ਲਾ ਸਕੀਏ, ਪੱਕਾ ਕੰਮ ਹੋ ਜਾਊਗਾ। ਉਸ ਤੋਂ ਬਾਅਦ ਦੇਖੋ ਗੋਲ ਲਾਸਟਿਕ ਕਰਕੇ ਆਪਾਂ ਪਜਾਮੀ ਦੇ ਵਿੱਚ ਪਾਉਣਾ ਹੈ। ਪੂਰਾ ਸੂਟ ਦੇਖੋ ਜੀ ਆਪਾਂ ਤੁਹਾਨੂੰ ਸਮਝਾਵਾਂਗੇ, ਜਿਵੇਂ ਤੁਹਾਨੂੰ ਕੱਟਣਾ ਦੱਸਿਆ ਉਸੇ ਤਰ੍ਹਾਂ ਆਪਾਂ ਤੁਹਾਨੂੰ ਸੀਣਾ ਦੱਸ ਰਹੇ ਹਾਂਗੇ। ਤੁਸੀਂ ਦੇਖੋ ਜੀ ਪੂਰੀ ਵੀਡੀਓ ਦੇਖਣੀ ਹੈਗੀ, ਕੋਈ ਵੀ ਚੀਜ਼ ਤੁਸੀਂ ਸਕਿੱਪ ਨਹੀਂ ਕਰਨੀ। ਫਿਰ ਦੇਖੋ ਜੀ ਜੇ ਆਪਾਂ ਸਕਿੱਪ ਕਰਕੇ ਦੇਖਦੇ ਹਾਂ ਤਾਂ ਆਪਾਂ ਨੂੰ ਸਮਝ ਨਹੀਂ ਆਉਂਦੀ। ਅਤੇ ਆਪਾਂ ਦੇਖੋ ਜੀ ਹੁਣ ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਲਾਸਟਿਕ। ਲਾਸਟਿਕ ਆਪਾਂ ਐਂ ਪਾਉਣੀ ਹੈ, ਗੋਲ ਪਹਿਲਾਂ ਲਾਸਟਿਕ ਕੀਤੀ ਹੈ ਸੀਨਾ ਮਾਰ ਕੇ। ਉਸ ਤੋਂ ਬਾਅਦ ਦੇਖੋ ਜੀ ਜਿਹੜੀ ਆਪਾਂ ਹੁਣ ਕੱਪੜੇ ਦੇ ਵਿੱਚ ਰੱਖ ਕੇ ਆਪਾਂ ਇਸ ਤਰ੍ਹਾਂ ਹੀ ਫੋਲਡ ਕਰਨਾ ਅਤੇ ਜਿਹੜੀ ਸੀਨ ਲਾਉਣੀ ਹੈ ਆਪਣੇ ਕੱਪੜੇ 'ਤੇ ਸੀਨ ਆਉਣੀ ਚਾਹੀਦੀ ਹੈ, ਲਾਸਟਿਕ ਦੇ ਉੱਤੇ ਸੀਨ ਨਹੀਂ ਆਉਣੀ ਚਾਹੀਦੀ। ਇਸੇ ਤਰ੍ਹਾਂ ਆਪਾਂ ਸਾਰੀ ਪਜਾਮੀ ਦੇ ਵਿੱਚ ਇਹ ਲਾਸਟਿਕ ਪਾ ਦਿੰਦੇ ਆਂਗੇ। ਉਸ ਤੋਂ ਬਾਅਦ ਆਪਾਂ ਇੱਕ ਪੈਰ ਪੈਰ ਦੀ ਸੀਨ ਹੋਰ ਲਾਵਾਂਗੇ, ਉਹ ਲਾਵਾਂਗੇ ਆਪਾਂ ਲਾਸਟਿਕ ਦੇ ਉੱਤੇ, ਤਾਂ ਜੋ ਲਾਸਟਿਕ ਦੇਖੋ ਜੀ ਅੰਦਰ ਨਾ ਆਪਾਂ ਨਾ ਇਹਦੀ ਸੀਨ ਮਾਰੀਏ ਉੱਪਰਲੀ ਲਾਸਟਿਕ ਵਾਲੀ, ਤਾਂ ਲਾਸਟਿਕ ਨਾ ਪਲਟ ਜਾਂਦੀ ਹੈ ਜੀ, ਟੇਢੀ ਵਿੰਗੀ ਹੋ ਜਾਂਦੀ ਹੈ, ਫਿਰ ਬੱਚੇ ਦੇ ਉਹ ਚੁੱਭਦੀ ਰਹਿੰਦੀ ਹੈ। ਲਾਸਟਿਕ ਜਿਹੜੀ ਪਾਈ ਹੈ ਉਹ ਵੀ ਦੇਖੋ ਆਪਾਂ ਅੱਧੀ ਇੰਚੀ ਚੌੜੀ ਪਾਈ ਹੈ, ਬਿਲਕੁਲ ਸੋਫਟ ਵਾਲੀ ਲਾਸਟਿਕ ਪਾਈ ਹੈ, ਤਾਂ ਜੋ ਬੱਚੇ ਦੇ ਚੁਭੇ ਨਾ, ਕਿਉਂਕਿ ਬੱਚੇ ਦੀ ਬਾਡੀ ਬਹੁਤ ਸੋਫਟ ਹੁੰਦੀ ਹੈ। ਦੇਖੋ ਇਸ ਕਰਕੇ ਬੱਚੇ ਦੀ ਚੀਕਾਂ ਪੈ ਜਾਂਦੀਆਂ, ਇਸ ਕਰਕੇ ਮੈਂ ਥੋੜ੍ਹੀ ਜਿਹੀ ਲਾਸਟਿਕ ਵੀ ਲੂਜ ਰੱਖੀ ਹੈ ਤਾਂ ਜੋ ਬੱਚਿਆਂ ਦੀ ਚੀਕਾਂ ਨਾ ਪੈਣ। ਅਤੇ ਜਿਹੜੀ ਆਪਾਂ ਹੁਣ ਸੀਨ ਲਾ ਰਹੇ ਹਾਂ ਇਹ ਲਾਵਾਂਗੇ ਆਪਾਂ ਲਾਸਟਿਕ ਦੇ ਉੱਤੇ, ਥੋੜ੍ਹਾ ਥੋੜ੍ਹਾ ਆਪਾਂ ਖਿੱਚਣਾ ਇੱਕ ਸਾਈਡ ਤੋਂ ਅਤੇ ਫਿਰ ਆਪਾਂ ਇਹ ਸੀਨ ਲਗਾਉਣੀ ਹੈ। ਇਸੇ ਤਰ੍ਹਾਂ ਦੇਖੋ ਜੀ ਡਬਲ ਸੀਨ ਜਿਵੇਂ ਕਿ ਬਾਜ਼ਾਰ ਵਾਲੇ ਆਪਾਂ ਸੂਟ ਲੈ ਕੇ ਆਉਂਦੇ ਹੁੰਦੇ ਹਾਂ ਉਹਦੇ ਉੱਤੇ ਲੱਗੀ ਹੁੰਦੀ ਹੈ ਸੀਨ, ਉਸੇ ਤਰ੍ਹਾਂ ਸੀਨ ਲਗਾ ਕੇ ਆਪਾਂ ਪਜਾਮੀ ਤਿਆਰ ਕਰਤੀ ਹੈ। ਹੁਣ ਬਣਾ ਰਹੇ ਹਾਂ ਜੀ ਉੱਪਰ ਵਾਲਾ ਇਨਰ। ਸਭ ਤੋਂ ਪਹਿਲਾਂ ਦੇਖੋ ਜੀ ਆਪਾਂ ਤੀਰੇ ਦੀਆਂ ਸੀਨਾਂ ਲਾਉਣੀਆਂ ਨੇਗੀਆਂ। ਪੰਦਰਾਂ ਮਿੰਟਾਂ ਦੇ ਵਿੱਚ ਦੇਖੋ ਜੀ ਆਪਣਾ ਸੂਟ ਇਹ ਕੱਟ ਕੇ ਤਿਆਰ ਹੋ ਜਾਊਗਾ ਅਤੇ ਕੋਈ ਇਹ 'ਤੇ ਬਾਹਲੀ ਮਿਹਨਤ ਨਹੀਂ ਹੁੰਦੀ, ਕੋਈ ਟਾਈਮ ਨਹੀਂ ਲੱਗਦਾ ਇਹਦੇ ਉੱਤੇ। ਘਰ ਵਿੱਚ ਦੇਖੋ ਆਪਾਂ ਆਰਾਮਦਾਰੀ ਦੇ ਨਾਲ ਆਪਾਂ ਆਪਣੇ ਬੱਚਿਆਂ ਦੇ ਸੂਟ ਇਸ ਤਰ੍ਹਾਂ ਹੀ ਬਣਾ ਕੇ inner suit ਤਿਆਰ ਕਰ ਸਕਦੇ ਹਾਂ। ਇਹ ਸੂਟ ਦੇਖੋ ਆਪਾਂ ਵੱਡੀਆਂ ਪਜਾਮੀਆਂ ਸਲੈਕਸ ਆਪਾਂ ਆਪਣੇ ਹਿਸਾਬ ਨਾਲ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਕਿਵੇਂ ਉਹਨਾਂ ਦੀ ਸਿਲਾਈ ਕਰਨੀ ਹੈ, ਕਿਵੇਂ ਉਹਨਾਂ ਦੀ ਕਟਾਈ ਕਰਨੀ ਹੈ।
ਸਰਦੀਆਂ ਤਕਰੀਬਨ ਦੇਖੋ ਜੀ ਸ਼ੁਰੂ ਹੋ ਜਾਣਗੀਆਂ। ਛੋਟੇ ਬੱਚਿਆਂ ਦੇ ਤਾਂ ਅਕਸਰ ਆਪਾਂ ਐਡਵਾਂਸ 'ਚ ਹੀ ਕੱਪੜੇ ਪਾਉਣ ਲੱਗ ਜਾਂਦੇ ਹਾਂ, ਤਾਂ ਜੋ ਬੱਚਿਆਂ ਨੂੰ ਠੰਡ ਵਗੈਰਾ ਨਾ ਲੱਗੇ। ਤੀਰੇ ਦੀਆਂ ਸੀਨਾਂ ਲਾਉਣ ਤੋਂ ਬਾਅਦ ਦੇਖੋ ਜੀ ਆਪਾਂ ਸਾਈਡਾਂ ਵਾਲੀਆਂ ਸੀਨਾਂ ਲਾਉਣੀਆਂ ਨੇਗੀਆਂ। ਸਾਈਡਾਂ ਵਾਲੀਆਂ ਸੀਨਾਂ ਲਾਉਣ ਤੋਂ ਬਾਅਦ ਆਪਾਂ ਲਾਵਾਂਗੇ ਜੀ ਫਿਰ ਨੀਚੇ ਘੇਰੇ ਦੀ ਸੀਨ। ਆਸਾਨੀ ਨਾਲ ਹੀ ਦੇਖੋ ਜੀ, ਕੋਈ ਟੈਨਸ਼ਨ ਨਹੀਂ ਕਿ ਆਸਾਨੀ ਨਾਲ ਹੀ ਇਹਦੇ ਕੱਪੜੇ 'ਤੇ ਮਸ਼ੀਨ ਵੀ ਚੱਲ ਜਾਂਦੀ ਹੈ। ਕੋਈ ਆਪਾਂ ਨੂੰ ਐ ਨਹੀਂ ਕਿ ਕਈ ਵਾਰ ਆਪਣੀਆਂ ਭੈਣਾਂ ਆਪਾਂ ਨੂੰ ਮੈਸ ਕਮੈਂਟ ਕਰਕੇ ਪੁੱਛਦੀਆਂ ਕਿ ਸਾਡੀ ਮਸ਼ੀਨ ਇਸ ਕੱਪੜੇ 'ਤੇ ਚੱਲ ਜੂਗੀ। ਹਰ ਇੱਕ ਮਸ਼ੀਨ ਇਸ ਕੱਪੜੇ 'ਤੇ ਚੱਲ ਜਾਂਦੀ ਹੈ, ਪਰ ਸਿਰਫ ਸੂਈ ਬਦਲਣੀ ਪੈਂਦੀ ਹੈ। ਸੂਈ ਹੱਥਾਂ ਵਾਲੀ ਮਸ਼ੀਨ 'ਤੇ ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਹੱਥਾਂ ਵਾਲੀ ਮਸ਼ੀਨ 'ਤੇ ਜਿਹੜੀ ਸੂਈ ਲਾਉਣੀ ਹੈ ਉਹ ਗਿਆਰਾਂ ਨੰਬਰ, ਮੋਟਰ ਵਾਲੀ ਮਸ਼ੀਨ ਹੈ ਜਿਹੜੀਆਂ ਭੈਣਾਂ ਕੋਲੇ ਅੰਬਰੇਲਾ, ਉਹਨਾਂ 'ਤੇ ਚੌਦਾਂ ਨੰਬਰ ਸੂਈ ਚੱਲੂਗੀ। ਲੋ ਜੀ, ਬਾਹਾਂ 'ਤੇ ਆਪਾਂ ਹੁਣ ਜਿਹੜਾ ਬਾਹਾਂ 'ਤੇ ਵੀ ਇਸ ਤਰ੍ਹਾਂ ਹੀ ਆਪਾਂ ਬਾਰਡਰ ਲਗਾਵਾਂਗੇ। ਬਾਰਡਰ ਆਪਾਂ ਤੁਹਾਨੂੰ ਦੱਸਿਆ ਹੀ ਸੀਗਾ ਕਿ ਜਿੰਨੀ ਆਪਣੀ ਬਾਂਹ ਦੀ ਮੂਹਰੀ ਹੈ, ਉਸੇ ਤੋਂ ਆਪਾਂ ਡੇਢ ਇੰਚ ਘਟਾ ਕੇ ਬਾਰਡਰ ਕੱਟਿਆ ਅਤੇ ਬਾਰਡਰ ਵਾਲਾ ਕੱਪੜਾ ਉਹ ਆਪਾਂ ਡਬਲ ਲੈਣਾ। ਦੂਹਰਾ ਬਾਰਡਰ ਹਮੇਸ਼ਾ ਆਪਾਂ ਨਾਲ ਲੱਗਦਾ ਹੁੰਦਾ, ਚਾਹੇ ਆਪਾਂ ਕੁਛ ਵੀ ਬਣਾ ਰਹੀ ਹੋਈਏ, ਬੱਚਿਆਂ ਦਾ ਬਣਾਈਏ, ਵੱਡੇ ਸੂਟ ਬਣਾਈਏ, ਤਾਂ ਡਬਲ ਹੀ ਕੱਪੜੇ ਦਾ ਬਾਰਡਰ ਲੱਗਦਾ ਹੁੰਦਾ ਫੋਲਡ ਕਰਕੇ। ਲਓ ਜੀ, ਬਾਹਾਂ 'ਤੇ ਬਾਰਡਰ ਲੱਗ ਗਿਆ ਅਤੇ ਉਸ ਤੋਂ ਬਾਅਦ ਆਪਾਂ ਬੈਠਵੀਂ ਸੀਨ ਲਾਤੀ। ਹੁਣ ਆਪਾਂ ਦੇਖੋ ਜੀ ਇਹ ਸੀਨ ਲਾ ਰਹੇ ਹਾਂ ਫਿਟਿੰਗ ਵਾਲੀ। ਬਾਂਹ ਦੀ ਜਿਹੜੀ ਫਿਟਿੰਗ ਹੁੰਦੀ ਹੈ, ਆਪਾਂ ਦੋਨੇ ਬਾਹਾਂ ਨੂੰ ਦੇਖੋ ਜੀ ਜੋੜ ਕੇ ਇਸ ਤਰ੍ਹਾਂ ਹੀ ਸੀਨ ਲਾ ਲਾਂਗੇ। ਦੋਨੇ ਬਾਹਾਂ 'ਤੇ ਆਪਾਂ ਇਹ ਸੀਨਾਂ ਲਾਉਣ ਤੋਂ ਬਾਅਦ ਅਤੇ ਫਿਰ ਆਪਾਂ ਕਮੀਜ਼ 'ਤੇ ਦੇਖੋ ਜੀ ਜੜਾਂਗੇ ਇਹਨੂੰ ਬਾਹਾਂ ਨੂੰ। ਜੜਨ ਵੇਲੇ ਜਿਹੜਾ ਇਨਰ ਹੈ ਦੇਖੋ ਜੀ ਉਹ ਰੱਖਣਾ ਪੁੱਠਾ ਅਤੇ ਬਾਹਾਂ ਕਰਨੀਆਂ ਹੈ ਸਿੱਧੀਆਂ। ਸਿੱਧੀਆਂ ਬਾਹਾਂ ਕਰਕੇ ਇਨਰ ਪੁੱਠਾ ਕਰਕੇ ਇਸ ਤਰ੍ਹਾਂ ਆਪਾਂ ਇਹ ਬਾਹਾਂ ਜੜਾਂਗੇ। ਲਓ ਜੀ, ਬਾਹਾਂ ਆਪਣੀਆਂ ਤਿਆਰ ਹੋ ਗਈਆਂ ਅਤੇ ਹੁਣ ਆਪਾਂ ਤੁਹਾਨੂੰ ਬਾਂਹ ਜੜਨੀ ਦੱਸਦੇ ਹਾਂ ਕਿ ਕਿਵੇਂ ਆਪਾਂ ਇਹਨੂੰ ਬਾਂਹ ਨੂੰ ਜੜ ਸਕਦੇ ਹਾਂ। ਦੇਖੋ ਜੀ, ਆਪਾਂ ਬੱਚਿਆਂ ਦੇ ਕੈਪ ਸੂਟ ਵੀ ਤੁਹਾਨੂੰ ਬਣਾਉਣੇ ਸਿਖਾਵਾਂਗੇ, ਜਿਵੇਂ ਕਿ ਟੋਪੀ ਵਾਲੇ ਸੂਟ ਹੁੰਦੇ ਆ ਬੱਚਿਆਂ ਦੇ, ਆਪਾਂ ਬਾਜ਼ਾਰ ਚੋਂ ਲੈ ਕੇ ਆਉਂਦੇ ਹਾਂ, ਆਪਾਂ ਨੂੰ ਕਾਫੀ ਸਾਰੇ ਮਹਿੰਗੇ ਮਿਲਦੇ ਆ ਉਹ ਸੂਟ ਵੀ। ਘਰ ਵਿੱਚ ਆਪਾਂ ਦੇਖੋ ਸ਼ਨੀਲ ਦੇ ਕੱਪੜੇ ਦੇ, ਵੈਲਵਟ ਦੇ ਕੱਪੜੇ ਦੇ, ਗਰਮ ਕੱਪੜੇ ਦੇ, ਵੈਸੇ ਹੀ ਬੱਚੇ ਦੇ ਸੂਟ ਆਪਾਂ ਕਿਵੇਂ ਬਣਾਉਣੇ ਆ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਕਿ ਕੈਪ ਸੂਟ ਆਪਾਂ ਬੱਚੇ ਦੇ ਕਿਵੇਂ ਬਣਾ ਸਕਦੇ ਹਾਂ। ਕੱਪੜਾ ਦੇਖੋ ਬਾਜ਼ਾਰ ਦੇ ਵਿੱਚੋਂ ਆਪਾਂ ਨੂੰ ਹਰ ਇੱਕ ਤਰ੍ਹਾਂ ਦਾ ਮਿਲ ਜਾਂਦਾ। ਸਿਰਫ ਇੱਕ ਇੱਕ ਆਪਾਂ ਨੂੰ ਬਣਾਉਣ ਦਾ ਅਤੇ ਕੱਪੜੇ ਖਰੀਦਣ ਦਾ ਦੇਖੋ ਜੀ ਹਿਸਾਬ ਹੋਣਾ ਚਾਹੀਦਾ। ਜਿਸ ਹਿਸਾਬ ਨਾਲ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਜਿਸ ਹਿਸਾਬ ਨਾਲ ਆਪਣੇ ਬੱਚੇ ਦਾ ਸੂਟ ਹੈ ਤੁਸੀਂ ਮਿਣ ਸਕਦੇ ਹੋ, ਲੈਂਥ ਦੇ ਹਿਸਾਬ ਨਾਲ ਆਪਾਂ ਨੂੰ ਇਹ ਕੱਪੜਾ ਮਿਲੂਗਾ। ਲਓ ਜੀ, ਬਾਹਾਂ ਆਪਾਂ ਲਗਾਤੀਆਂ ਅਤੇ ਹੁਣ ਘੇਰੇ ਦੀ ਸੀਨ ਲਾਉਣੀ ਹੈ। ਜੇਕਰ ਕਈ ਵਾਰ ਆਪਾਂ ਨੂੰ ਲੱਗਦਾ ਹੁੰਦਾ ਜੀ ਆਪਣਾ ਕੱਪੜਾ ਛੋਟੀ ਬਨੈਣ ਰਹਿ ਗਈ ਜਾਂ ਆਪਾਂ ਥੋੜ੍ਹੀ ਜਿਹੀ ਲੈਂਥ ਵਧਾਉਣੀ ਸੀ, ਤਾਂ ਦੇਖੋ ਆਪਾਂ ਜਿਵੇਂ ਬਾਹਾਂ 'ਤੇ ਬਾਰਡਰ ਲਾਇਆ, ਪਜਾਮੀ 'ਤੇ ਬਾਰਡਰ ਲਾਇਆ, ਆਪਾਂ ਘੇਰੇ 'ਤੇ ਵੀ ਇਸ ਤਰ੍ਹਾਂ ਹੀ ਬਾਰਡਰ ਲਾ ਸਕਦੇ ਹਾਂ।
ਲਓ ਜੀ, ਹੁਣ ਆਪਾਂ ਬਾਰਡਰ ਨਹੀਂ ਲਾ ਰਹੇ ਘੇਰੇ ਤੇ, ਆਪਾਂ ਵੈਸੇ ਲੈਂਥ ਆਪਣੇ ਕੋਲੇ ਪੂਰੀ ਹੈ ਤੇ ਇਸ ਕਰਕੇ ਆਪਾਂ ਅੱਧਾ ਅੱਧਾ ਇੰਚ ਫੋਲਡ ਕਰਕੇ ਆਪਾਂ ਸੀਨ ਲਾ ਰਹੇ ਹਾਂ। ਆਪਾਂ ਨੂੰ ਇਹ 'ਚ ਡਬਲ ਫੋਲਡ ਕਰਨ ਦੀ ਲੋੜ ਨਹੀਂ ਪੈਂਦੀ, ਸਿਰਫ ਸਿੰਗਲ ਫੋਲਡ ਕਰਨਾ ਪੈਂਦਾ, ਕਿਉਂਕਿ ਇਸ ਕੱਪੜੇ ਦੇ ਕਦੇ ਵੀ ਧਾਗੇ ਨਹੀਂ ਨਿਕਲਦੇ ਹੁੰਦੇ। ਲਓ ਜੀ, ਹੁਣ ਆਪਾਂ ਗਲੇ ਤੇ ਲਾਉਣੀ ਦੱਸਦੇ ਹਾਂ ਕਿ ਗਲੇ ਤੇ ਆਪਾਂ ਕਿਵੇਂ ਕੱਪੜਾ ਲਾਉਣਾ। ਦੇਖੋ ਜੀ, ਇਹ ਜਿਹੜਾ ਕੱਪੜਾ ਲਾਉਣਾ, ਇਹ ਇੱਕ ਇੰਚ ਆਪਾਂ ਫੋਲਡ ਕਰਕੇ ਲੈਣਾ, ਯਾਨੀ ਕਿ ਡੇਢ ਕੁ ਇੰਚ ਦੀ ਚੌੜਾਈ ਲੈਣੀ ਹੈ, ਪੌਣੇ ਕੁ ਇੰਚ ਇੰਚ ਇਹ ਫੋਲਡ ਹੋ ਜੂ ਕੱਪੜਾ, ਥੋੜ੍ਹਾ ਜਿਹਾ ਦਬਾਅ 'ਚ ਆਊਗਾ। ਇਸੇ ਤਰ੍ਹਾਂ ਆਪਾਂ ਇਹ ਕੱਪੜਾ ਲੈਣਾ ਹੈ। ਕੱਪੜਾ ਲੈਣ ਤੋਂ ਬਾਅਦ ਦੇਖੋ ਜੀ, ਇੰਨਾ ਕੱਟ ਕੇ ਆਪਾਂ ਇਹਨੂੰ ਇਸ ਤਰ੍ਹਾਂ ਦੇਖ ਲੈਣਾ ਕਿ ਆਪਣਾ ਕਿੰਨਾ ਕੱਪੜਾ ਗਲੇ ਤੇ ਆਊਗਾ। ਮਿਣਿੰਗ ਤੋਂ ਬਾਅਦ ਪੂਰਾ ਸੂਰਾ ਆਪਾਂ ਇਹ ਕੱਪੜਾ ਲਾਵਾਂਗੇ। ਇਹ ਵੀ ਕੱਪੜਾ ਆਪਾਂ ਹਲਕੇ ਜਿਹੇ ਹੱਥਾਂ ਨਾਲ ਖਿੱਚ ਕੇ ਲਾਵਾਂਗੇ ਗਲੇ ਤੇ, ਫਿਰ ਗਲੇ ਤੇ ਬਿਲਕੁਲ ਗੋਲਾਈ ਆਉਂਦੀ ਹੈ, ਸਫਾਈ ਆਉਂਦੀ ਹੈ ਗਲੇ ਤੇ ਬਿਲਕੁਲ। ਜਿਵੇਂ ਗੋਲ ਗੋਲ ਦੇਖੋ ਆਪਣਾ ਗਲਾ ਕੱਟਿਆ ਹੁੰਦਾ, ਜਦੋਂ ਇਹ ਗਲੇ ਦੀ ਆਪਾਂ ਕੱਪੜਾ ਲਾਉਂਦੇ ਹਾਂ ਤਾਂ ਵੀ ਗੋਲ ਗੋਲ ਹੀ ਗਲਾ ਬਣਦਾ, ਬਹੁਤ ਸਫਾਈ ਨਾਲ ਇਹ ਗਲਾ ਬਣ ਕੇ ਤਿਆਰ ਹੁੰਦਾ ਹੈਗਾ। ਤੇ ਆਪਾਂ ਦੇਖੋ ਸੀਨ ਲਾ ਲਈ ਦੋਨੇ ਪੀਸਾਂ ਨੂੰ ਜੋੜ ਕੇ, ਤੇ ਹੁਣ ਆਪਾਂ ਗੋਲ ਕੱਪੜਾ ਹੋ ਗਿਆ। ਤੇ ਹੁਣ ਆਪਾਂ ਦੇਖੋ ਜੀ, ਤੀਰੇ ਵਾਲੀ ਸੀਨ ਕੋਲੇ ਜਿਹੜੀ ਆਪਾਂ ਕੱਪੜੇ ਦੀ ਸੀਨ ਲਾਈ ਹੈ, ਇਹਨੂੰ ਇਸ ਤਰ੍ਹਾਂ ਹੀ ਧਰ ਲੈਣਾ। ਤੀਰੇ ਦੀ ਸੀਨ ਕੋਲੋਂ ਲਾ ਕੇ ਤੇ ਫਿਰ ਆਪਾਂ ਗਲੇ ਦੇ ਇਸ ਤਰ੍ਹਾਂ ਹੀ ਘੁਮਾਉਂਦੇ ਹੋਏ ਸਾਰੇ ਕਿਤੇ ਐਂ ਸੀਨ ਲਗਾ ਦਾਂਗੇ। ਜਿਵੇਂ ਆਪਾਂ ਬਾਂਹ ਜੜਦੇ ਹੁੰਦੇ ਹਾਂ ਕਮੀਜ਼ ਤੇ ਨਾ, ਉਸੇ ਤਰ੍ਹਾਂ ਦੇਖੋ ਜੀ ਆਪਾਂ ਇਹ ਜਿਹੜਾ ਹੈਗਾ ਕੱਪੜਾ ਲਾਉਣਾ ਹੈਗਾ ਗਲੇ ਦਾ। ਹਲਕਾ ਜਿਹਾ ਖਿੱਚਣਾ ਆਪਾਂ, ਬਾਹਲਾ ਖਿੱਚਣਾ ਨਹੀਂ ਹੈਗਾ। ਤੇ ਇਸ ਤਰ੍ਹਾਂ ਦੇਖੋ ਜੀ, ਆਪਣਾ ਇਹ ਜਿਹੜਾ ਸੂਟ ਹੈ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਜਿਹੜਾ ਕੱਪੜਾ ਦੇਖੋ ਇੰਝ ਸੀਨ ਵੱਜ ਗਈ, ਸੀਨ ਵਾਲਾ ਕੱਪ ਨੀਚੇ ਕਰਕੇ ਆਪਾਂ ਇਹਦੇ ਤੇ ਦੱਬਵੀਂ ਸੀਨ ਲਗਾਵਾਂਗੇ, ਬੈਠਵੀਂ ਸੀਨ। ਇੰਨੇ 'ਚ ਹੀ ਦੇਖੋ ਆਪਣਾ ਇਹ ਜਿਹੜਾ inner suit ਸੀ ਬੱਚੇ ਦਾ ਬਣ ਕੇ ਤਿਆਰ ਹੋ ਗਿਆ ਜੀ। ਦੋ ਕੁ ਢਾਈ ਮਹੀਨਿਆਂ ਦੇ ਬੱਚੇ ਦਾ ਆਪਾਂ ਇਹ ਸੂਟ ਬਣਾ ਰਹੇ ਹਾਂਗੇ। ਹੁਣ ਆਪਾਂ ਦੇਖੋ ਜੀ, ਸੂਟ ਆਪਣਾ ਬਣ ਕੇ ਤਿਆਰ ਹੋ ਗਿਆ ਤੇ ਹੁਣ ਮੈਂ ਤੁਹਾਨੂੰ ਪੂਰਾ ਸੂਟ ਦਿਖਾਉਣੀ ਆ ਕਿ ਆਪਣਾ ਸੂਟ ਇਹ ਕਿਵੇਂ ਬਣਿਆ ਹੈਗਾ। ਲਓ ਜੀ, ਪੂਰਾ ਦੇਖੋ ਬਾਰਡਰ ਵਾਲੀਆਂ ਬਾਹਾਂ ਲਾ ਕੇ ਆਪਾਂ ਇਹ ਕਮੀਜ਼ ਬਣਾਤਾ, ਗੋਲ ਗਲਾ ਬਣਿਆ। ਦੇਖੋ ਇਹਦਾ ਤੁਸੀਂ ਵੀ ਗਲਾ ਵੀ ਬਣਾ ਸਕਦੇ ਆ ਵੈਸੇ ਆਪਾਂ, ਪਰ ਛੋਟੇ ਬੱਚਿਆਂ ਦੇ ਗੋਲ ਗਲਾ ਸਹੀ ਰਹਿੰਦਾ। ਇਸੇ ਤਰ੍ਹਾਂ ਦੇਖੋ ਜੀ, ਬਾਰਡਰ ਲਾ ਕੇ ਆਪਾਂ ਇਹ ਪਜਾਮੀ ਬਣਾਈ ਹੈ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਸੇ ਤਰ੍ਹਾਂ ਆਪਾਂ ਛੋਟੇ ਬੱਚਿਆਂ ਦੇ ਕੱਪੜੇ ਤੁਹਾਨੂੰ ਗਰਮ ਹੋਰ ਵੀ ਬਣਾਉਣੇ ਸਿਖਾਵਾਂਗੇ, ਯਾਨੀ ਕਿ ਕੈਪ ਸੂਟ ਵਗੈਰਾ। ਲਓ ਜੀ, ਸੂਟ ਆਪਣਾ ਤਿਆਰ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ।